ਇਹ ਇਲੈਕਸ਼ਨ ਵਾਰਾਣਸੀ ਤੋਂ, ਅੰਮ੍ਰਿਤਸਰ ਤੋਂ, ਜਲੰਧਰ ਤੋਂ ਤੇ ਲੁਧਿਆਣਾ ਤੋਂ, ਇਹ ਸੀਟਾਂ ਸਾਡੀਆਂ ਪੱਕੀਆਂ ਹੋ ਚੁੱਕੀਆਂ ਨੇ। ਮੈਂ ਵਾਰਾਣਸੀ Modi ਦੇ ਸਾਹਮਣੇ ਜੀ, Modi ਸਾਹਿਬ ਦੇ ਸਾਹਮਣੇ ਹੋ। ਦੇਖੋ, ਜੇ ਉਹ ਰਾਜਾ ਵਾ ਨਾ, ਉਹ ਰਾਜਾ ਕਾਹਦਾ ਵਾ ਜਦੋਂ ਸਾਹਮਣੇ ਕੋਈ ਪ੍ਰਜਾ ਨਾ ਖੜੀ ਹੋਈ? ਅੰਮ੍ਰਿਤਸਰ ਤੋਂ ਮੇਰੀ ਵਾਈਫ ਖੜੀ ਹੋਏਗੀ, ਵਾਰਾਣਸੀ ਤੋਂ ਮੈਂ ਖੜਾ ਹੋ ਰਿਹਾ, ਜਲੰਧਰ ਤੋਂ ਮੈਂ ਖੜਾ ਹੋ ਰਿਹਾ ਤੇ ਲੁਧਿਆਣੇ ਤੋਂ ਭਾਬੀ ਚੁੰਮਿਆਂ ਵਾਲੀ। ਇਹ ਭਾਜੀ ਕਮੇਟੀ ਚੱਕੀ ਮੈਂ 90,000 ਰੁਪਏ ਘੱਟ, 10,000 ਰੁਪਏ ਘੱਟ, 90,000 ਰੁਪਏ ਪੂਰਾ ਕੀਤਾ ਮੈਂ ਆਪਣਾ। 10,000 ਲੋਕਾਂ ਕੋਲ ਮੰਗੂ, ਲੱਖ ਪੂਰਾ ਕਰਕੇ ਫਿਰ ਮੈਂ ਲੋਕਾਂ ਕੋਲ ਫੰਡ ਮੰਗ ਰਿਹਾ ਵਾਂ। ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ, ਇਹ ਗਰੰਟੀ ਆ। ਜਾਓ, ਜੇ ਸਾਡੇ ਸਾਹਮਣੇ ਕੋਈ ਟਿਕ ਗਿਆ, ਅੱਵਲ ਤੇ ਜਿੰਨੇ ਟਿਕੇ ਸਾਰੇ ਹਾਰਨੇ ਸਾਡੇ ਸਾਹਮਣੇ। ਆਪਾਂ ਗੱਲ ਕਰੀਏ, ਦੇਖੋ ਜੀ, ਇਹ ਇਲੈਕਸ਼ਨ ਵਾਰਾਣਸੀ ਤੋਂ, ਅੰਮ੍ਰਿਤਸਰ ਤੋਂ, ਜਲੰਧਰ ਤੋਂ ਤੇ ਲੁਧਿਆਣਾ ਤੋਂ, ਇਹ ਸੀਟਾਂ ਸਾਡੀਆਂ ਪੱਕੀਆਂ ਹੋ ਚੁੱਕੀਆਂ ਨੇ ਤੇ ਬਹੁਤ ਵੱਡੇ ਐਲਾਨ ਦੇ ਨਾਲ ਆਪਾਂ ਜਿੱਤ ਕੇ ਦਿਖਾਵਾਂਗੇ। ਔਰ ਜਿਹੜੇ ਜਿਹੜੇ ਬੰਦੇ ਖੜੇ ਆ ਸਾਡੇ ਸਾਹਮਣੇ, ਸਾਨੂੰ ਮਾਤਾ ਚਿੰਤਪੁਰਨੀ ਦਾ ਆਸ਼ੀਰਵਾਦ ਆ ਜੀ, ਉਹ ਸਾਡੇ ਸਾਹਮਣੇ ਬੁਰੇ ਤਰੀਕੇ ਨਾਲ ਹਾਰਨਗੇ। ਔਰ ਇਹ ਵੱਡਾ ਐਲਾਨ ਆ, ਕਿਉਂਕਿ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰ ਉਦੋਂ ਆਇਆ ਸੀ ਜਦੋਂ ਆਟੋ ਵਾਲੇ ਦਾ ਪੰਗਾ ਪਿਆ ਸੀਗਾ, ਠੀਕ ਆ। ਆਹ ਦੂਜੀ ਵਾਰੀ ਆ ਜੀ। ਪਰ ਕਿਸੇ ਟਾਈਮ ਤੇ ਜੇ ਸਾਡੇ ਐਸਸੀ ਸਮਾਜ ਭਾਈਚਾਰੇ ਨੂੰ ਕੋਈ ਬੰਦਾ ਵੱਡਾ ਲੀਡਰ ਗਾਲਾਂ ਕੱਢਦਾ, ਅੰਮ੍ਰਿਤਸਰ ਦੇ ਵਿੱਚ ਹੀ ਆ ਬੰਦਾ, ਮੈਂ ਨਾਮ ਨਹੀਂ ਲਊਂਗਾ ਉਹਦਾ, ਹੁਣ ਤੁਸੀਂ ਆਪ ਹੀ ਸਮਝ ਲਓਗੇ। ਉਹ ਗਾਲਾਂ ਕੱਢ ਕੇ ਤੇ ਐਮਪੀ ਦੀ ਸੀਟ ਲੜਨਾ ਚਾਹੁੰਦਾ ਸਾਡੇ ਸਾਹਮਣੇ। ਜਿੱਥੋਂ ਮੈਨੂੰ ਖੁੰਦਕ ਆਈ ਆ, ਜਿੱਥੋਂ ਮੈਨੂੰ ਐਸਸੀ ਸਮਾਜ ਭਾਈਚਾਰੇ ਨੂੰ ਗਾਲਾਂ ਕੱਢ ਕੇ ਹੈ, ਤੂੰ ਸ਼ਰੇਆਮ ਗਾਲਾਂ ਕੱਢ ਕੇ ਤੂੰ ਮੈਂ ਨਾਮ ਨਹੀਂ ਦੱਸਦਾ ਜੀ।
ਗਾਲਾਂ ਕੱਢੀਆਂ ਗਈਆਂ ਜੀ? ਥੋੜਾ ਦੱਸੋ ਨਾ,
ਨਹੀਂ, ਕਲੀਅਰ ਲੋਕਾਂ ਨੂੰ। ਦੇਖੋ, ਮੈਨੂੰ ਦੁੱਖ ਸੀਗਾ ਕਿ ਮੇਰੇ ਐਸਸੀ ਭਾਈਚਾਰੇ ਨੂੰ ਗਾਲਾਂ ਕੱਢੀਆਂ ਗਈਆਂ, ਤਾਂ ਅੱਜ ਮੈਂ ਅੰਮ੍ਰਿਤਸਰ ਦੇ ਵਿੱਚ ਪਹੁੰਚਿਆ ਤੇ ਮੈਂ ਖੁੱਲ੍ਹ ਕੇ ਵਿਰੋਧ ਉਸ ਬੰਦੇ ਦਾ ਕਰੂੰਗਾ ਇਲੈਕਸ਼ਨ ਦੇ ਵਿੱਚ। ਉਹਦੀਆਂ ਮੈਂ ਪੂਛਾਂ, ਛੱਲੀਆਂ, ਦਾਣੇ, ਗੁੱਡੀਆਂ, ਕੀ ਕੁਛ ਮੈਂ ਕੱਟਦਾ ਵਾਂ, ਇਹ ਹੁਣ ਤੁਹਾਨੂੰ ਅੰਮ੍ਰਿਤਸਰ 'ਚ ਹੀ ਪਤਾ ਲੱਗੇਗਾ, ਕਿਉਂਕਿ ਮੈਂ ਵਾਰਾਣਸੀ Modi ਦੇ ਸਾਹਮਣੇ ਜੀ।
ਕਿੱਥੋਂ ਇਲੈਕਸ਼ਨ ਖੜੇ ਹੋ ਰਹੇ ਹੋ?
Modi ਸਾਹਿਬ ਦੇ ਸਾਹਮਣੇ ਹੋ। ਦੇਖੋ, ਜੇ ਉਹ ਰਾਜਾ ਵਾ ਨਾ, ਉਹ ਰਾਜਾ ਕਾਹਦਾ ਵਾ ਜਦੋਂ ਸਾਹਮਣੇ ਕੋਈ ਪ੍ਰਜਾ ਨਾ ਖੜੀ ਹੋਈ? ਇਹ ਤੇ ਮਨ ਮਰਜ਼ੀ ਦਾ ਮਾਲਕ ਹੋ ਗਿਆ ਨਾ। ਉਹ ਲੋਕੀ ਕਹਿੰਦੇ ਫਾਰਮ ਲੈਂਦੇ ਸੱਤ, ਇੱਥੇ ਬੰਦੇ ਉਹਦੇ ਸਾਹਮਣੇ ਫਾਰਮ ਵਾਪਸ ਲਈ ਜਾਂਦੇ ਪਏ ਆ ਤੇ ਤੂੰ ਉਹਦੇ ਸਾਹਮਣੇ ਖੜਾ ਹੁੰਦਾ। ਉਹ ਰੱਬ ਨਹੀਂ ਹੈਗਾ। ਸਾਨੂੰ ਹੱਕ ਵਾ, ਸਾਡਾ ਪ੍ਰੋਪਗੈਂਡਾ ਸੈਕਟਰ, ਸਾਨੂੰ ਡਾਕਟਰ ਭੀਮ ਰਾਓ ਬਾਬਾ ਸਾਹਿਬ ਨੇ ਸੰਵਿਧਾਨ ਦੇ ਵਿੱਚ ਹੱਕ ਦਿੱਤਾ। ਇੱਕ ਰਿਕਸ਼ੇ ਚਲਾਉਣ ਵਾਲਾ ਵੀ ਇਲੈਕਸ਼ਨ ਲੜ ਸਕਦਾ ਵਾ। ਔਰ ਜਿਹੜਾ ਬੰਦਾ ਸਾਡੇ ਐਸਸੀ ਸਮਾਜ ਨੂੰ ਗਾਲਾਂ ਕੱਢਦਾ, ਅੱਜ ਉਹਦਾ ਖੁੱਲ੍ਹ ਕੇ ਵਿਰੋਧ ਕਰੂੰਗਾ ਮੈਂ ਡਟ ਕੇ।
ਅੰਮ੍ਰਿਤਸਰ ਪਹੁੰਚੇ, ਅੰਮ੍ਰਿਤਸਰ ਕੀ ਵਿਜ਼ਨ ਹੈਗਾ ਆਉਂਦਾ?
ਹਾਂਜੀ, ਅੰਮ੍ਰਿਤਸਰ ਤੋਂ ਮੇਰੀ ਵਾਈਫ ਖੜੀ ਹੋਏਗੀ, ਵਾਰਾਣਸੀ ਤੋਂ ਮੈਂ ਖੜਾ ਹੋ ਰਿਹਾ, ਜਲੰਧਰ ਤੋਂ ਮੈਂ ਖੜਾ ਹੋ ਰਿਹਾ ਤੇ ਲੁਧਿਆਣੇ ਤੋਂ ਭਾਬੀ ਚੁੰਮਿਆਂ ਵਾਲੀ।
ਅੱਛਾ, ਇਹ ਸਾਰਾ ਵੇ ਗਰੁੱਪ ਇਕੱਠਾ ਹੋ ਰਿਹਾ?
ਭਾਜੀ, ਫਿਰ ਕੀ ਹੈ, ਆਪਣੀ ਟੀਮ ਹੈ, ਸਾਡੇ ਬੰਦੇ ਆ। ਔਰ ਜਿੱਥੇ ਹੰਸਰਾਜ ਹੰਸੀ ਖੜੇ ਹੋ ਰਹੇ ਆ ਭਾਜੀ ਤੇ ਅਨਮੋਲ ਭਾਜੀ ਖੜੇ ਹੋ ਰਹੇ ਆ, ਉੱਥੇ ਮੇਰਾ ਪੱਪੂ ਚਾਹ ਵਾਲਾ ਖੜਾ ਹੋ ਰਿਹਾ ਕਿ ਜਿਹਦੀ ਚਾਹ ਦੀ ਦੁਕਾਨ ਆ, ਰੇਹੜੀ ਲੱਗਦੀ ਹੈ। ਹਾਂਜੀ।
ਇੱਥੇ ਹੀਰਾ ਪਨੀਰ ਵਾਲਾ ਵੀ ਖੜ ਗਿਆ ਤੁਹਾਡੇ ਸਾਹਮਣੇ ਜੀ।
ਉਹ ਵੀ ਹਾਰ ਜਾਏਗਾ।
ਦਾਅਵਾ ਵਾ?
ਸਾਡੇ ਸਾਹਮਣੇ ਕੋਈ ਨਹੀਂ ਟਿਕ ਸਕਦਾ, ਇਹ ਗਰੰਟੀ ਆ। ਜਾਓ, ਜੇ ਸਾਡੇ ਸਾਹਮਣੇ ਕੋਈ ਟਿਕ ਗਿਆ, ਅੱਵਲ ਤੇ ਜਿੰਨੇ ਟਿਕੇ ਸਾਰੇ ਹਾਰਨੇ ਸਾਡੇ ਸਾਹਮਣੇ, ਜਿੱਤਣਾ ਅਸੀਂ ਆ। ਮੈਂ ਕਹਿੰਦਾ ਵੀ ਜਦ ਵੱਡੇ ਵੱਡੇ ਲੀਡਰ ਪਾਰਟੀਆਂ ਬਦਲ ਸਕਦੇ ਆ ਤੇ ਵੋਟਰ ਸਪੋਰਟਰ ਵੋਟਾਂ ਕਿਉਂ ਨਹੀਂ ਬਦਲ ਸਕਦੇ?
ਵਾਰੀ
ਮੁੱਦੇ ਕੀ ਰਹਿਣਗੇ?
ਦੇਖੋ, ਮੁੱਦੇ ਮੈਂ ਨਹੀਂ ਦੱਸਣੇ ਜੀ।
ਉਹ ਲੋਕਾਂ ਨੂੰ ਮੁੱਦੇ ਨਹੀਂ ਦੱਸੋਗੇ ਤੇ ਕਿੱਦਾਂ ਵੋਟ ਪਾਉਣਗੇ ਲੋਕਾਂ?
ਮੈਂ ਪਹਿਲੋਂ ਰੁਕੋ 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 ਸਹੀ, ਰੁਕੋ ਸਹੀ, ਔਰ ਖੜ੍ਹ ਤੇ ਜਾਓ, ਖੜ੍ਹ ਤੇ ਜਾਓ। ਮੈਂ ਸ਼ਹਿਰ ਘੁੰਮੂੰਗਾ, ਇੱਥੇ ਦੇ ਨਸ਼ੇ ਦੇ ਮੁੱਦੇ, ਕਾਰੋਬਾਰ ਦੇ ਮੁੱਦੇ ਜੋ ਵੀ ਆ ਉਹ ਤੇ ਮੈਨੂੰ ਪਤਾ ਹੀ ਆ। ਬਾਕੀ ਮੁੱਦੇ ਡੰਪ ਦੇ, ਜਿੱਥੋਂ ਇੱਥੋਂ ਡੰਪ ਕਿੱਥੇ ਆ, ਕੂੜੇ ਦਾ ਡੰਪ ਕਿੱਥੇ ਆ, ਕੀ ਪ੍ਰੋਬਲਮ ਆ ਰਹੀਆਂ, ਕੀ ਇੱਥੇ ਜਿੱਥੇ ਆਪਾਂ ਰੇਲਵੇ ਸਟੇਸ਼ਨ ਤੋਂ ਬਾਹਰ ਨਿਕਲਦੇ ਆ ਉੱਥੇ ਚਾਹ ਵਾਲੇ 120 ਰੁਪਏ ਦਾ ਕੱਪ ਚਾਹ ਲਾ ਦਿੰਦੇ ਭਈਆਂ ਨੂੰ। ਯਾਰ ਕਮਾਲ ਆ ਯਾਰ, ਇਹ ਸਾਡਾ ਦੇਸ਼ ਹੈ ਕਿ ਕੀ ਹੈ?
ਪੰਜਾਬੀਆਂ ਸੇ ਭਈਆਂ ਤੇ ਖੜਨਾ ਤੁਸੀਂ?
ਨਹੀਂ, ਮੈਂ ਗੱਲ ਕਰ ਰਿਹਾ ਭਾਈ ਰੇਲਵੇ 'ਚ ਹੁਣ ਮੈਂ ਮੂੰਹ ਤੇ ਰੁਮਾਲ ਬੰਨਿਆ, ਮੈਂ ਚਾਹ ਦਾ ਕੱਪ ਫੜਿਆ, ਕਹਿੰਦਾ 120 ਰੁਪਏ ਦਾ। ਮੈਂ ਕਿਹਾ ਵਾਹ ਓ ਰੱਬਾ।
ਨੇ ਰੰਗ ਵੇਖਣ ਕਹਿਤਾ।
ਮੈਂ ਕਿਹਾ ਯਾਰ ਮੈਂ ਰੁਮਾਲ ਬੰਨਿਆ, ਮੈਨੂੰ ਅੱਗੇ ਵੀ ਇੱਕ ਆਟੋ ਵਾਲੇ ਨੇ ਲੁੱਟਿਆ ਸੀਗਾ, ਹੁਣ ਤੂੰ ਲੁੱਟਣ ਲੱਗ ਪਿਆ। ਮੈਂ ਕਿਹਾ ਵੀ ਇੱਥੇ ਭਾਜੀ ਪੈਸੇ ਤਾਂ ਮੈਂ ਲੈਂਦਾ ਨਹੀਂ, ਮੈਂ ਹਾਰ ਕਰਾ ਲੂੰਗਾ, ਪਰ ਮੈਂ ਇਦਾਂ ਦਾ ਆਪਣਾ ਮਾਨ ਨਹੀਂ ਵੇਚੂੰਗਾ, ਕਿਉਂਕਿ ਇੱਕ ਵੋਟਰਾਂ ਦਾ ਇਮਾਨ ਹੁੰਦਾ।
ਅੱਛਾ, ਮੇਰੀ ਗੱਲ ਐ ਨਾ ਹੋਵੇ ਤੁਸੀਂ ਪੈਸੇ ਲੈ ਕੇ ਬਹਿ ਜਾਓ।
ਪਰ ਨੀਟੂ ਜੀ,
ਉਹ ਬਟਨ ਦਬਦੇ ਆ, ਉਹ ਵਰਕਰ ਜਿਹੜੇ ਮਿਹਨਤ ਕਰਦੇ ਮਰ ਜਾਂਦੇ ਆ, ਤੇ ਵੱਡੇ ਲੀਡਰ ਪਾਰਟੀਆਂ ਬਦਲਣ ਲੱਗੇ ਬਸ ਰਾਤੋਂ ਰਾਤ ਹੀ 50 ਕਰੋੜ 100 ਕਰੋੜ ਦਾ ਚਕਮਾ ਜਿਹੜਾ ਦੇ ਦਿੰਦੇ ਆ। ਤੇ ਮੈਂ ਹੁਣ ਵੋਟਰਾਂ ਨੂੰ ਕਹਿਣਾ ਚਾਹੁੰਦਾ ਵੀ ਜਿੱਧਰੋਂ ਮਿਲਦੇ ਆ ਮਾਲ ਮੱਤਾ ਲੈ ਲਓ, ਪੈਸੇ ਧੇਲਾ ਜੋ ਕੁਝ ਮਿਲਦਾ ਲੈ ਲਓ, ਲੈਣ ਤੋਂ ਬਾਅਦ ਵੋਟਾਂ ਤੁਸੀਂ ਪਾ ਦਿਓ ਬਸ।
ਨਹੀਂ, ਇਹ ਤੁਸੀਂ ਚੈਲੰਜ ਕਰ ਰਹੇ ਹੋ ਲੋਕਾਂ ਨੂੰ ਕਿ ਨੀਟੂ ਨੂੰ ਪਾ ਦਿਓ।
ਵੋਟਾਂ ਲੀਡਰ ਨੂੰ ਪਾਣੀਆਂ, ਹੋਰ ਕਿਹਨੂੰ ਪਾਣੀਆਂ?
ਨਹੀਂ ਨੀਟੂ ਜੀ, ਪਿਛਲੀ ਵਾਰੀ ਤੁਸੀਂ ਖੜੇ ਸੀ, ਕਿੰਨੀਆਂ ਵੋਟਾਂ ਘਰ
ਹੋਰ ਕੋਈ ਬੰਦਾ ਨਹੀਂ ਸਾਹਮਣੇ ਹੈਗਾ।
ਨੀਟੂ ਜੀ, ਤੁਹਾਡਾ ਬਜਟ ਕਿੰਨਾ ਕੁ ਹੈਗਾ?
ਦੀਆਂ ਵੋਟਾਂ ਪਈਆਂ?
ਮੇਰਾ ਬਜਟ ਬਹੁਤ ਥੋੜਾ ਜੀ, ਲੱਖ ਰੁਪਇਆ ਬਜਟ ਸਾਰਾ।
ਘਰ ਦੀਆਂ ਵੋਟਾਂ ਕਿੰਨੀਆਂ ਪਈਆਂ
ਅੱਛਾ, ਤੁਹਾਡਾ ਚੋਣ
ਨੀਟੂ ਜੀ?
ਤੁਸੀਂ ਪਿੱਛੇ ਹੀ
ਨਿਸ਼ਾਨ ਕੀ ਹੈ?
ਦੇਖੋ, ਚੋਣ ਨਿਸ਼ਾਨ ਤੇ ਲੋਕਾਂ ਨੇ ਦੇਣਾ ਜੀ, ਜੇ ਸਰਕਾਰ ਨੇ ਦੇਣਾ, ਸਰਕਾਰ ਨੇ ਚੋਣ ਨਿਸ਼ਾਨ ਦੇਣਾ, ਲੋਕਾਂ ਨੂੰ ਦੱਸਾਂਗਾ ਮੈਂ ਜਾ ਕੇ।
ਅੱਛਾ
ਮੈਂ ਭਾਈ ਆਜ਼ਾਦ, ਮੈਂ ਬੇਗਮਪੁਰਾ ਸਾਂਝਾ ਫਰੰਟ ਤੋਂ ਲੜ ਰਿਹਾ।
ਨੀਟੂ ਜੀ, ਸਾਹਮਣੇ ਵੇਖੋ
ਨੀਟੂ ਜੀ, ਤੁਸੀਂ ਜਲੰਧਰ ਜਿਹੜੀ ਇੰਟਰਵਿਊ ਹੋਈ
ਨੀਟੂ ਜੀ, ਪਿਛਲੀ ਵਾਰੀ ਤੁਸੀਂ ਖੜੇ ਸੀ ਤੇ
ਹਾਂਜੀ,
ਉਹਦੇ ਵਿੱਚ ਤੁਸੀਂ ਕਿਹਾ,
ਕਿੰਨੀਆਂ ਵੋਟਾਂ ਘਰ ਦੀਆਂ ਵੋਟਾਂ ਪਈਆਂ ਸੀ?
ਦੇਖੋ ਪਿਛਲੀ ਵਾਰ ਛੱਡੋ, 4599 ਵੋਟਾਂ ਪਈਆਂ, ਹੱਕ ਸੱਚ ਦੀਆਂ ਪਈਆਂ ਸੀਗੀਆਂ। ਨਾ ਮੈਂ ਕੋਈ ਦਾਰੂ ਵੰਡੀ ਸੀ, ਨਾ ਮੈਂ ਕੁਝ ਵੰਡਿਆ ਸੀਗਾ, ਇਹ ਸੱਚਾਈ ਦੀਆਂ ਵੋਟਾਂ ਜੀ।
ਇੱਕ ਤੁਸੀਂ ਜਲੰਧਰ ਇੱਕ ਇੰਟਰਵਿਊ ਹੋਈ, ਉਹਦੇ ਵਿੱਚ ਤੁਸੀਂ ਕਿਹਾ 30 ਤੋਂ 35,000 ਮੇਰਾ ਬਜਟ ਹੈ, ਉਹਨੂੰ ਲੈ ਕੇ ਚੱਲਾਂਗੇ।
ਕਿੰਨੀਆਂ ਵੋਟਾਂ ਪਈਆਂ ਸੀ ਟੋਟਲ?
ਜਦੋਂ ਜਿਹੜਾ ਖਤਮ ਹੋ ਜਾਏਗਾ।
ਨਹੀਂ, ਹੁਣ ਵੱਧ ਗਿਆ, ਹੁਣ ਵੱਧ ਗਿਆ,
ਇਹ
ਹੁਣ ਕਿੰਨਾ ਹੋ ਗਿਆ ਜੀ?
ਹੁਣ ਲੱਖ ਰੁਪਇਆ, ਹੁਣ ਲੱਖ ਰੁਪਇਆ ਵਧਿਆ।
ਕਿਦੋਂ ਵਧਿਆ, ਹੁਣ ਕਿੰਨੇ ਹੋ ਗਏ ਆ?
ਜੋ ਚਾਰ ਜਗ੍ਹਾ ਇਲੈਕਸ਼ਨ ਲੜਨੀ ਭਾਜੀ, ਚਾਰ ਜਗ੍ਹਾ ਇਲੈਕਸ਼ਨ ਲੜਨੇ ਆ, ਚਾਰਾਂ ਜਗ੍ਹਾ ਦਾ ਬਜਟ ਨਹੀਂ ਵਧੂਗਾ? ਇੱਕ ਹਜ਼ਾਰ 50,000 ਵੀ ਲਾਓ।
ਕਿੱਥੋਂ ਆਏ ਆ?
ਹਾਂਜੀ, ਇਹ ਭਾਜੀ ਕਮੇਟੀ ਚੱਕੀ ਮੈਂ 90,000 ਰੁਪਏ ਘੱਟ, 10,000 ਰੁਪਏ ਘੱਟ, 90,000 ਰੁਪਏ ਪੂਰਾ ਕੀਤਾ ਮੈਂ ਆਪਣਾ।
ਆ ਜਿਹੜੇ ਲੱਖ ਰੁਪਏ ਆਇਆ ਕਿੱਥੋਂ ਆਇਆ?
10,000 ਲੋਕਾਂ ਕੋਲ ਮੰਗੂ, ਲੱਖ ਪੂਰਾ ਕਰਕੇ ਫਿਰ ਮੈਂ ਲੋਕਾਂ ਕੋਲ ਫੰਡ ਮੰਗ ਰਿਹਾ ਵਾਂ।
ਪਰ ਤੁਹਾਡੇ ਮੁੱਦੇ ਕੀ ਨੇ?
ਦੇਖੋ, ਸਭ ਤੋਂ ਵੱਡੀ ਇਹ ਗੱਲ ਆ ਕਿ ਮੋਦੀ ਸਾਹਿਬ ਦੇ ਸਾਹਮਣੇ ਖੜੇ ਹੋਣਾ ਬੜੀ ਹਿੰਮਤ ਦੀ ਗੱਲ ਆ। ਕਿਸੇ ਕੋਈ ਨਾ ਦਮ ਨਹੀਂ ਹੈਗਾ, ਕਿਸੇ ਪਾਰਟੀ ਤੋਂ ਦਮ ਨਹੀਂ, ਮੇਰੇ ਤੇ ਦਮ ਵਾ, ਮੈਂ ਖੜਾ ਵਾਂ।
ਨੀਟੂ ਜੀ, ਲਾਸਟ ਸਵਾਲ, ਨੀਟੂ ਜੀ, ਲਾਸਟ ਸਵਾਲ।
ਮੁੱਦੇ ਕੀ ਨੇ? ਮੁੱਦੇ ਕੀ ਨੇ?
ਮੁੱਦੇ ਦੇਖ ਦੱਸਾਂਗੇ, ਘੁੰਮ ਲੈਣ ਦੋ ਮੈਨੂੰ ਮਾੜਾ ਜਿਹਾ। ਅੱਜ ਹੀ ਆ ਨਾ, ਅੱਜ ਮੈਂ ਆਇਆ, ਪਹਿਲੇ ਦਿਨ ਤੇ ਆਇਆ ਮੈਂ, ਪਹਿਲੇ ਦਿਨ ਘੁੰਮ ਲੈਣ ਦੋ, ਸ਼ਹੀਦਾਂ ਦਾ ਮੱਥਾ ਟੇਕ ਲੈਣ ਦੋ, ਫਿਰ ਆਪਾਂ ਝੰਡਾ ਚਾੜ ਦੇਣਾ, ਇੱਥੇ ਬਹਿ ਜਾਣਾ ਫਿਰ।
ਨੀਟੂ ਜੀ, ਨੀਟੂ ਜੀ, ਲਾਸਟ ਸਵਾਲ, ਹੀਰਾ ਪਨੀਰ ਵਾਲਾ ਵੀ ਖੜਾ ਅੰਮ੍ਰਿਤਸਰ ਤੋਂ, ਕੀ ਕੰਪੀਟੀਸ਼ਨ ਰਹੇਗਾ ਤੁਹਾਡਾ?
ਰਾਮਲੀਲਾ ਮੈਦਾਨ ਨਹੀਂ ਗਏ ਅੱਜ?
ਉਹ ਹੀਰੇ ਨੂੰ ਵੋਟਾਂ ਨਹੀਂ ਪੈਣੀਆਂ, ਪੰਜ ਹੀ ਪੈਣੀਆਂ ਉਹਨੂੰ ਵੀ, ਮੇਰੇ ਤੋਂ ਵੀ ਮਾੜਾ ਹਾਲਾਤ ਹੋਣਾ ਹੀਰੇ ਦਾ,
ਕਾਰਨ ਕੀ ਆ? ਤੁਹਾਡੇ ਵਾਲਾ ਹੀ ਆ।
ਅੱਛਾ, ਇੱਕ ਮਿੰਟ ਇਹ।
ਕਿਉਂਕਿ ਹੀਰਾ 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 ਪਨੀਰ ਵਾਲਾ ਜਿਹੜਾ ਬਹੁਤ ਮਹਿੰਗਾ ਪਨੀਰ ਲਾਉਂਦਾ, ਤਾਂ ਕਰਕੇ।
ਅੱਛਾ, ਮੇਰੀ ਬੇਨਤੀ ਹੈ ਕਿ ਅੱਜ ਤੁਸੀਂ ਰਾਮਲੀਲਾ ਮੈਦਾਨ ਨਹੀਂ ਗਏ
ਹਾਂਜੀ, ਅੱਜ ਜਾਵਾਂ, ਕੱਲ ਜਾਵਾਂਗੇ ਜੀ।
ਤੇ ਹੁਣ ਅੱਜ ਤੇ ਮੁੱਕ ਗਿਆ ਮੇਲਾ।
ਨਹੀਂ, ਮੇਰੀ ਗੱਲ ਮੇਲਾ ਮੈਨੂੰ ਪਤਾ ਨਹੀਂ ਸੀਗਾ, ਮੈਂ ਤਾਂ ਅੱਜ ਹੁਣੀ ਆਇਆ ਹੀ ਆ ਭਾਜੀ। ਨੈਕਸਟ ਆਇਆ, ਚਾਹ ਪੀਣ ਲੱਗੇ ਆ, ਹੀਰਾ ਪਨੀਰ ਵਾਲਾ ਪਨੀਰ ਖਾਣ ਲੱਗੇ, ਉਹਨੇ ਮੈਨੂੰ ਥੋੜਾ ਮਹਿੰਗਾ ਲਾਤਾ। ਮੈਂ ਕਿਹਾ ਮੈਨੂੰ ਕੋਈ ਮਹਿੰਗਾ, ਕਹਿੰਦਾ ਤੂੰ ਤਗੜਾ ਲੀਡਰ ਆ। ਮੈਂ ਕਿਹਾ ਯਾਰ ਆਹ ਕਿਹੜੀ ਗੱਲ ਹੋਈ?
ਅੱਛਾ, ਮੁੱਦੇ ਆਮ ਜਨਤਾ ਦੇ ਵੈਸੇ ਹੁੰਦੇ ਕੀ ਹੈ? ਆਮ ਜਨਤਾ ਕੀ ਚਾਹੁੰਦੀ ਹੈ?
ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਫ੍ਰੀ ਖਾ ਕੇ ਜਾਵਾਂਗੇ ਹੁਣ ਉਹਦੇ ਕੋਲ। ਉਹ ਕਹਿੰਦਾ ਹੁਣ ਪੈਸੇ ਨਹੀਂ ਲੈਣੇ ਤੇਰੇ ਕੋਲ।
ਪਰ Modi ਸਾਹਿਬ ਦੇ ਅੱਗੇ ਖੜੇ ਹੋਣਾ ਬੜੀ ਵੱਡੀ ਗੱਲ ਹੈ।
ਉਹ ਭਾਜੀ ਕੀ ਹੋਇਆ?
ਕੇਜਰੀਵਾਲ ਵੀ ਖੜਾ ਆਈ, ਉਹ ਵੀ ਹਾਰ ਗਿਆ ਸੀ।
ਸੁਣੋ ਮੇਰੀ ਗੱਲ, ਇੱਕ ਰਾਜਾ ਵਾ, ਜੇ ਉਹਦੇ ਸਾਹਮਣੇ ਤਾਨਾਸ਼ਾਹੀ ਸਰਕਾਰ ਨਹੀਂ ਹੋਏਗੀ ਫਿਰ ਉਹ ਰਾਜਾ ਕਾਹਦਾ ਰਹਿ ਗਿਆ? ਫਿਰ ਤਾਂ ਉਹਦੀ ਮਨਮਰਜ਼ੀ ਚੱਲੀ ਨਾ, ਪਿੰਗ ਪੁੰਗੀਆ ਸਰਕਾਰ ਬਣ ਗਈ, ਦਕਸ਼ਣ ਕੋਰੀਆ ਸਰਕਾਰ ਬਣ ਗਈ, ਅਗਲੀ ਵਾਰ ਉਹਨੇ ਵੋਟਾਂ ਨਹੀਂ ਕਰਨ ਦੇਣੀਆਂ, ਠੀਕ ਹੈ ਨਾ? ਇਸ ਕਰਕੇ ਆਪਾਂ ਵੋਟਾਂ ਲੈਣੀਆਂ ਤੇ ਜਿੱਤ ਕੇ ਦਿਖਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।